ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸੋ ਭਾਈ ਬੱਚਿਓ ਕਿ ਹਿੰਦ ਦੀ ਚਾਦਰ ਕੌਣ ਸੀ? ਕੀ ਗੱਲ, ਕੋਈ ਨਹੀਂ ਜਾਣਦਾ? ਇਹ ਤੇ ਭਾਈ ਬੜੀ ਦੁੱਖ ਦੀ ਗੱਲ ਹੈ ਕਿ ਤੁਸੀਂ ਇਹ ਨਹੀਂ ਜਾਣਦੇ ਕਿ ਹਿੰਦ ਦੀ ਚਾਦਰ ਕੌਣ ਸੀ। ਕੌਣ ਹਿੰਦ ਦੀ ਚਾਦਰ ਸੀ? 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 ਉਹ ਪਿਤਾ ਗੋਬਿੰਦ ਸਿੰਘ ਦੇ ਗੁਰੂ ਤੇਗ ਬਹਾਦਰ ਸੀ, ਗੁਰੂ ਤੇਗ ਬਹਾਦਰ ਸੀ। ਕੀ ਉਹਨਾਂ ਜਲਵਾ ਦਿਖਾਇਆ ਸੀ? ਕੀ ਉਹਨਾਂ ਜਲਵਾ ਦਿਖਾਇਆ ਸੀ? ਸੀਸ ਆਪਣਾ ਦੇ ਕੇ ਬਈ ਹਿੰਦੂਆਂ ਦਾ ਧਰਮ ਬਚਾਇਆ ਸੀ, ਹਿੰਦੂਆਂ ਦਾ ਧਰਮ ਬਚਾਇਆ ਸੀ। ਮਤੀ ਦਾਸ ਤੇ ਸਤੀ ਦਾਸ ਕੌਣ ਭਾਈ ਦਿਆਲਾ ਸੀ? ਕੌਣ ਭਾਈ ਦਿਆਲਾ ਸੀ? ਉਹਨਾਂ ਦੀ ਸ਼ਹੀਦੀ ਦਾ ਬਈ ਰੂਪ ਨਿਰਾਲਾ ਸੀ, ਬਈ ਰੂਪ ਨਿਰਾਲਾ ਸੀ।